ਜੀ ਇਹ ਕਹਿਣਾ ਚਾਹੁੰਦੇ ਆ ਇਸ ਪੂਰੇ ਪ੍ਰੋਟੈਸਟ ਬਾਰੇ ਸਰ ਦੇਖੋ ਜੀ ਅਸੀਂ ਫਾਈਂਡਰ ਹਾਂ ਜੀ ਅੱਜ ਲਾਇਬ੍ਰੇਰੀਆਂ ਪੰਜਾਬ 11 ਕੋ ਪੰਜਾਬ ਪਿਛਲੇ 15 ਤਰੀਕ ਨੂੰ ਤੁਸੀਂ ਸਾਰੇ মিডিਆ ਵਾਲੇ ਸਾਥੀਆਂ ਨੇ ਕਵਰ ਕੀਤਾ ਹੀ ਹੋਊਗਾ ਕਿ ਕੀ ਹੋਇਆ ਬੀਤੀ 15 ਤਰੀਕ ਨੂੰ ਭਗਵੰਤ ਜਮਾਨ ਸਰਕਾਰ ਜਿਹੜਾ ਆਪਦੇ ਆਪ ਨੂੰ ਮਾਸਟਰ ਦਾ ਮੁੰਡਾ ਕਹਿੰਦਾ ਓਨੇ ਮਾਸਟਰ ਦਾ ਬਖਸ਼ ਨਹੀਂ ਕੀਤੀ ਪ੍ਰੋਫੈਸਰ ਹੀ ਕੁੱਟਦੇ ਇਹ ਪਰਵਾਸ ਨੂੰ ਜਮਾਤ ਹੈ ਜਿਹੜੀ ਟਾਪ ਕਲਾਸ ਹੈ A ਗ੍ਰੇਡ ਦੀ ਹੈ ਕਿ ਕਿ ਇਹਨੇ ਇੰਨਾ ਭੈੜਾ ਤਸ਼ੱਦਦ ਕੀਤਾ ਉੱਥੇ ਕੁੜੀਆਂ ਨਾਲ ਜਿੰਨੀ ਬਦਮਾਸ਼ੀ ਹੋਈ ਇਹ ਸਾਰੇ ਪੰਜਾਬ ਨੇ ਦੇਖਿਆ ਤੇ ਹੁਣ ਅਸੀਂ ਇਸ ਸਾਡਾ ਇਹ ਤੁਰੰਤ ਉਹਨਾਂ ਤਿੰਨ ਦਿਨਾਂ ਬਾਅਦ ਹੀ ਵਾਪਸ ਇਸ ਪ੍ਰੋਟੈਸਟ 'ਤੇ ਆਉਂਦਾ ਮਤਲਬ ਕੀ ਹੈ ਇਹਦਾ ਮਤਲਬ ਹੈ ਕਿ 15 ਤਰੀਕ ਨੂੰ ਇੰਨਾ ਜ਼ੁਲਮ ਚੱਲਣ ਤੋਂ ਬਾਅਦ ਜਿਹੜੀ ਮੀਟਿੰਗ ਸਾਨੂੰ ਤੇ ਤਈ ਗੈਸੀ ਉਸ ਮੀਟਿੰਗ ਤੋਂ ਵੀ ਭਗਵੰਤ ਮਾਨ ਸਰਕਾਰ ਮੁੱਕਰ ਗਈ ਹੁਣ ਚੱਕ ਕੇ ਸਾਡੀ ਉਹੀ ਮੀਟਿੰਗ ਅਗਲੇ ਮਹੀਨੇ ਦੀ 8 ਤਰੀਕ ਨੂੰ ਪਾਤੀ ਸਾਡੇ ਲਈ ਇਹ ਜਾਨ ਮਰਨ ਦਾ ਸਵਾਲ ਹੈ ਸਾਡਾ ਕਸੂਰ ਕੋਈ ਨਹੀਂ ਜਾਂ ਤਾਂ ਸਾਨੂੰ ਪੰਜਾਬ ਸਰਕਾਰ ਤੇ ਸਾਡੀ ਸਰਵਉੱਚ ਅਦਾਲਤ ਸਾਡਾ ਕਸੂਰ ਦੱਸੇ ਅਸੀਂ ਵਾਪਸ ਚਲੇ ਜਾਵਾਂਗੇ ਅਸੀਂ ਇੱਕ ਵਾਰ ਵੀ ਪ੍ਰਦਰਸ਼ਨ ਤੇ ਨਹੀਂ ਆਉਂਦੇ ਪਰ ਪ੍ਰੋਬਲਮ ਇਹ ਹੈ ਕਿ ਸਾਡਾ ਕੋਈ ਕਸੂਰ ਨਹੀਂ ਭਰਤੀ ਸਰਕਾਰ ਨੇ ਕੱਢੀ ਹਰ ਕੈਂਡੀਡੇਟ ਜਾ ਕੇ ਤਾਂ ਚੈੱਕ ਨਹੀਂ ਕਰੂਗਾ ਕਿ ਸਰਕਾਰ ਨੇ ਭਰਤੀ ਸਹੀ ਕੀਤੀ ਹੈ ਗਲਤ ਕੀਤੀ ਹੈ ਕੀ ਕੀਤਾ ਅਸੀਂ ਤਾਂ ਕਰੇ ਆ ਡਿਗਰੀਆਂ ਕੀਤੀਆਂ ਨੇ ਪੇਪਰ ਦਿੱਤੇ ਜੋ ਸਰਕਾਰ ਨੇ ਮੰਗਿਆ ਉਹ ਸਾਰੀਆਂ ਯੋਗਤਾਵਾਂ ਪੂਰੀਆਂ ਕੀਤੀਆਂ ਨੇ ਸਾਡਾ ਕਸੂਰ ਦੱਸੇ ਅਸੀਂ ਵਾਪਸ ਨਹੀਂ ਆਵਾਂਗੇ ਦੂਜੀ ਗੱਲ ਕਿ ਪੰਜਾਬ ਸਰਕਾਰ ਨੇ ਜਿਹੜਾ ਮੈਂ ਪਹਿਲਾਂ ਵੀ ਗੱਲ ਕੀਤੀ ਕਿ 19 ਤਰੀਕ ਪਿਛਲੇ ਸਾਲ ਦੀ 19 ਤਰੀਕ ਨੂੰ ਵੀ ਸੰਗਰੂਰ ਦੇ ਵਿੱਚ ਸਾਡੇ ਤੇ ਤਸ਼ੱਤਤ ਹੁੰਦਾ ਹੈ ਅੱਜ 19 ਤਰੀਕ ਨੂੰ ਅਸੀਂ ਲਾਲਾ ਲਾਜਪਤਰਾਏ ਦੀ ਦੇ ਸਥਾਨ ਤੇ ਖੜ ਕੇ ਜਗਰਾਉਂ ਦੇ ਵਿੱਚ ਖੜ ਕੇ ਐਲਾਨ ਕਰਦੇ ਆਂ ਕਿ ਪੰਜਾਬ ਸਰਕਾਰ ਪਿਛਲੀ 15 ਤਰੀਕ ਨੂੰ ਜਿਹੜਾ ਤਸ਼ੱਤਤ ਕਰਕੇ ਛੱਡੀ ਆ ਹੁਣ ਜੇ ਉਹ ਮੀਟਿੰਗ ਦੇਣ ਤੋਂ ਮੁੱਕਰੀ ਆ ਤੇ ਤੁਰੰਤ ਸਾਡੇ ਨਾਲ ਦੁਬਾਰਾ ਮੀਟਿੰਗ ਨਹੀਂ ਦਿੰਦੀ ਤਾਂ ਆਉਂਦਾ ਐਤਵਾਰ ਦੂਰ ਨਹੀਂ ਸੰਗਰੂਰ ਦੂਰ ਨਹੀਂ ਹੈਗਾ ਅਸੀਂ ਕੋਈ ਇਹ ਤਾਂ ਨਹੀਂ ਹੈਗੇ ਕਿ ਟਾਟੇ ਬਿਰਲਿਆਂ ਦੇ ਘਰਾਂ ਦੇ ਵਿੱਚੋਂ ਜੰਮੇ ਹੋਏ ਜਵਾਕਾਂ ਤੇ ਸੜਕਾਂ ਸਾਨੂੰ ਭਾਉਂਦੀਆਂ ਨਹੀਂ ਅਸੀਂ ਤਾਂ ਦੇਖੋ ਜੀ ਲੜਨਾ ਹੀ ਸਿੱਖਿਆ ਸ਼ੁਰੂ ਤੋਂ ਤੇ ਲੜਨਾ ਹੀ ਸਾਡੀ ਜ਼ਿੰਦਗੀ ਹੈ ਆਉਂਦੇ ਐਤਵਾਰ ਦੂਰ ਨਹੀਂ ਆਉਂਦੇ ਐਤਵਾਰ ਅਸੀਂ ਪੰਜਾਬ ਸਰਕਾਰ ਤੇ ਸੰਗਰੂਰ ਦੇ ਪ੍ਰਸ਼ਾਸਨ ਨੂੰ ਚੰਗੀ ਤਰ੍ਹਾਂ ਦੱਸ ਦੇਣਾ ਚਾਹੁੰਦੇ ਆ ਕਿ ਆਜਾ ਤਿਆਰੀ ਖਿੱਚ ਕੇ ਰੱਖੇ ਉੱਥੇ ਦੇਖਾਂਗੇ ਕਿ ਕਿਹੜੇ ਚ ਕਿੰਨਾ ਦਮ ਮੈਡਮ ਰਾਤ ਰੋਜ਼ ਘਾਤਾਂ ਜਾ ਕੇ ਲੱਖਾਂ ਰੁਪਈਆ ਪੜ੍ਹਾਈ ਤੇ ਖੱਟ ਕੇ ਤੁਸੀਂ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਦੇ ਆ ਸਰਕਾਰ ਮੁੱਲ ਪਾ ਰਹੀ ਹੈ ਤੁਹਾਡੀ ਇਸ ਪੜਾਈ ਦਾ ਸਰ ਦੇਖੀ ਜਾਂਦਾ ਜੀ ਮੈਂ ਪਹਿਲਾਂ ਹੀ ਕਹਤਾ ਕਿ 15 ਤਰੀਕ ਦੇ ਪਾਏ ਹੋਏ ਸਾਡੇ ਸਰੀਰਾਂ ਤੇ ਛੋਟੀਆਂ ਦੇ ਨਿਸ਼ਾਨ ਤੇ ਪੈਰਾਂ ਚ ਪਾਏ ਹੋਏ ਛਾਲੇ ਹਜੇ ਤੱਕ ਠੀਕ ਨਹੀਂ ਹੋਏ ਵੀ 3 ਦਿਨਾਂ ਦੇ ਅੰਦਰ ਅੰਦਰ ਇਸ 3 ਮਿੰਟ ਵੀ ਨਹੀਂ ਲਾਏ ਹੋਣੇ ਉਸ ਸਰਕਾਰ ਨੇ ਮੀਟਿੰਗ ਨੂੰ ਪੋਸਟਪੋਨ ਕਰਨ ਲੱਗੇ ਕਿ ਇਹਨਾਂ ਦੇ ਧੂਤੇ ਬੀਤ ਕੀ ਰਹੀ ਹੋਊਗੀ ਅਰੇ ਓਹ ਪੋਸਟਾ ਜਿਹੜੀ 25 ਸਾਲਾਂ ਬਾਅਦ ਆਈ ਹੈ 25 ਸਾਲ 2.5 ਦਹਾਕੇ ਪੰਜਾਬ ਨੇ ਉਚੇਰੀ ਸਿੱਖਿਆ ਤੋਂ ਵਾਂਝਾ ਹੋ ਕੇ ਝੱਲੇ ਨੇ ਤੇ ਜੇ ਪੰਜਾਬ ਸਰਕਾਰ ਦੀ ਇਹ ਨੀਤੀ ਹੈ ਕਿ ਅਗਲੇ 25 ਸਾਲ ਅਸੀਂ ਹੋਰ ਲਾ ਦਾਂਗੇ ਤਾਂ ਇਹ ਵਹਿਮ ਆਪਦੇ ਦਿਮਾਗ ਤੋਂ ਕੱਢ ਦੇ ਕਿ ਜਿਹੜੇ 1158 ਪ੍ਰੋਫੈਸਰ ਨੇ ਇਹਨਾਂ ਦੀਆਂ ਜੜਾਂ 'ਚ ਬੈਣਗੇ। ਤੇ ਇਹ ਲੱਗਦਾ ਜਿਵੇਂ ਆਪਾਂ ਨਿੱਕੇ ਹੁੰਦੇ ਇਹਨਰੇ ਪ੍ਰੋਗਰਾਮਾਂ ਦੀਆਂ ਗੈਸਟਾਂ ਜਾਂ ਨੂੰ ਸੁਣਦੇ ਹੁੰਦੇ ਸੀਗੇ ਕਿ ਜਦੋਂ ਮੈਂ ਮੁੱਖ ਮੰਤਰੀ ਬਣਿਆ ਸਭ ਤੋਂ ਪਹਿਲਾਂ ਮੈਂ ਤੀਸਰਾ ਤੋਂ ਹੀ ਮੜਕਾ ਚੌਂਂ ਚ ਫੋੜਾ ਲਾਉਂਦਾ ਉਹ ਕਿਤੇ ਗੂੜੀ ਪਾਰੇ ਆਪਣੇ ਬੰਦਸਰੇ ਅਸੀਂ ਤਾਂ ਸੋਚ ਵੀ ਨਹੀਂ ਪਾਰੇ ਕਿ ਉਹੀ ਭਗਵਾਨ ਸਮਾਨ ਹੈ ਜਿਹੜਾ ਪਹਿਲਾਂ ਇੰਨੀ ਤੇ ਜ਼ਿਆਦਾ politican style comedy ਕਰਦਾ ਸੀ ਤੇ ਅੱਜ ਉਹੀ ਕਮੇਡੀ ਸਾਰੀ ਹੋ ਗਈ ਉਸਦੇ ਹੀ ਪੁੱਟੋਕ ਦੀ ਹੈ ਸਾਰੇ ਦੇ ਸਾਰੀਆਂ ਪੁਰਾਣੀਆਂ ਵੀਡੀਓਜ਼ ਕੱਟ ਲੋ ਉਹ ਸਾਰੀਆਂ ਦੇ ਉਲਟ ਪੋਕਿਆ ਤਾਂ ਭਗਵਾਨ ਸਮਾਨ ਤਾਂ ਇਹ ਭੁੱਲ ਜੇ ਕਿ ਅਗਲੀ ਵਾਰ ਉਹ ਆਊਗਾ ਦੂਜੀ ਗੱਲ ਜਿਉ ਸਾਡੇ ਨਾਲ ਰਿ-ਐਜੂਕੇਸ਼ਨ ਚ ਸਰਕਾਰ ਸਾਡਾ ਸਾਥ ਨਹੀਂ ਦਿੰਦੀ ਤੇ ਫਿਰ ਸੜਕਾਂ ਸਾਡੇ ਲਈ ਪਈਆਂ ਨੇ ਪੰਜਾਬ ਦੇ ਲੋਕ ਸਾਡੇ ਲਈ ਪਏ ਨੇ ਪਰ ਅੰਦਰ ਦੇ ਪ੍ਰੋਟੈਸਟ ਲਈ ਅਸੀਂ ਦੱਸ ਦਿੰਦੇ ਆ ਕਿ ਉਥੇ ਕੱਲਾ 1158 ਫਰੰਟ ਨਹੀਂ ਆਊਗਾ ਉੱਥੇ ਪੰਜਾਬ ਦੇ ਲੋਕ ਜਨਤਕ ਜਮਹੂਰੀ ਕਿਸਾਨ ਜਥੇਬੰਦੀਆਂ ਸਟੂਡੈਂਟ ਆਰਗੇਨਾਈਜੇਸ਼ਨਸ ਨੌਜਵਾਨਾਂ ਦੀਆਂ ਸੁਭਾਵਾਂ ਹਰ ਤਬਕੇ ਨੂੰ ਅਸੀਂ ਨਾਲ ਲੈ ਕੇ ਆਵਾਂਗੇ ਤੇ ਸੰਗਰੂਰ ਦਾ ਪ੍ਰਸ਼ਾਸਨ ਤਿਆਰ ਰਵੇ ਆਪਦੀ ਪੂਰੀ ਤਿਆਰੀ ਖੱਚ ਕੇ ਰੱਖੇ ਉਸ ਤੋਂ ਬਾਅਦ ਅਸੀਂ ਸੰਗਰੂਰ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਤੇ ਭਗਵੰਤ ਮਾਨ ਸਾਹਿਬ ਕੋਲ ਮੀਟਿੰਗ ਮੰਗੀ ਤਾਂ ਕਿ ਸਾਡੀ ਰਿਵਿਊ ਪਟੀਸ਼ਨ ਫਾਈਲ ਕੀਤੀ ਜਾ ਸਕੇ ਪਹਿਲਾ ਮੀਟਿੰਗ ਮੰਗੀ ਉਹ ਭਗਵਾਨ ਸਵਾਨ ਸੌਧਰ ਨਾਲ ਹੋ ਕੇ ਸਿੱਖਿਆ ਮੰਤਰੀ ਸਾਹਿਬ ਨਾਲ ਉਸ ਦਾ ਵੀ ਕੋਈ ਬਹੁਤਾ ਚੰਗਾ ਰਿਜ਼ਲਟ ਨਹੀਂ ਆਇਆ ਤੇ ਬੀਤੇ ਕੁਝ ਦਿਨ ਪਹਿਲਾਂ ਅਸੀਂ ਸੰਗਰੂਰ ਦੇ ਵਿੱਚ ਫਿਰ ਕਰਨਾ ਪ੍ਰਦਰਸ਼ਨ ਕੀਤਾ ਜਿੱਥੇ ਪੰਜਾਬ ਸਰਕਾਰ ਨੇ ਸਾਡੇ ਪੜ੍ਹੇ ਲਿਖੇ ਇਹ ਪੀ ਐਚ ਡੀ ਮਾਸਟਰਸ ਨੈਟ ਕਲੀਅਰ ਅਫ ਜਿਹੜੀ ਕੈਂਡੀਡੇਟ ਨੇ ਇਹ ਗ੍ਰੇਡ ਦੀ ਪੋਸਟ ਤੇ ਪੁਲਿਸ ਵੱਲੋਂ ਅਤਿਆਚਾਰ ਕਰਵਾਇਆ ਡੰਡੇ ਵੱਜੇ ਬਾ ਸਾਡੇ ਨੀਰ ਆਦੇਦਤ ਨੀਰ ਨੇ ਉਹਨਾਂ ਦੇ ਉਸ ਤੋਂ ਬਾਅਦ ਸਾਨੂੰ ਜਿਹੜੀ ਮੀਟਿੰਗ ਹੈ 18 ਅਕਤੂਬਰ ਦੀ ਮਿਲੀ ਸੀ ਜੋ ਕਿ ਪੋਸਟਪੋਨ ਹੋ ਕੇ 8 ਅਕਤੂਬਰ ਦੀ ਹੋ ਗਈ ਹੈ ਅਸੀਂ ਪੰਜਾਬ ਸਰਕਾਰ ਤੋਂ ਇਹ ਹੀ ਮੰਗ ਕਰਦੇ ਆ ਕਿ ਸਾਡੀ ਜੋ ਭਰਤੀ ਹੈ ਇਹਦੇ ਵਾਸਤੇ ਰਿਵਿਊ ਪਟੀਸ਼ਨ ਜਲਦ ਤੋਂ ਜਲਦ ਫਾਈਲ ਕੀਤਾ ਜਾਵੇ ਤੇ ਦੂਸਰੀ ਗੱਲ ਜਿਹੜੀ ਮੀਟਿੰਗ ਸਾਡੀ ਇੰਨੀ ਲੇਟ ਪਾ ਦਿੱਤੀ ਹੈ ਪੰਜਾਬ ਸਰਕਾਰ ਸਾਡੀ ਮੀਟਿੰਗ ਜਲਦੀ ਤੋਂ ਜਲਦੀ ਕਰੇ ਤੇ ਸਾਡੀ ਗੱਲ ਸੁਣੇ ਜੇ ਦੀ ਸਰਕਾਰ ਜਿਹੜੀ ਪੰਜਾਬ ਸਰਕਾਰ ਕਹਿੰਦੀ ਸੀ ਕਿ ਅਸੀਂ ਸਾਡੀ ਸਰਕਾਰ ਬਣਾਓ ਅਸੀਂ ਧਰਨੇ ਨਹੀਂ ਲਾਉਣ ਦਿੱਤੇ ਜਾਣਗੇ ਜਿਹੜਾ ਧਰਨਾ ਲਾਗੂ ਦੀ ਸੁਣਵਾਈ ਨੂੰ ਕਿਵੇਂ ਲੱਗਦਾ ਇਹ ਚੀਜ਼ ਨੂੰ ਜੋ ਪੰਜਾਬ ਸਰਕਾਰ ਨੇ ਝੂਠੇ ਵਾਅਦੇ ਕੀਤੇ ਸੀ ਉਹ ਤੁਸੀਂ ਸਾਡੀ ਆ ਪਿਛਲੀਆਂ ਵੀਡੀਓ ਜੋ ਸੰਗਰੂਰ ਦੇ ਵਿੱਚ ਹੋਈਆਂ ਨੇ ਜੋ ਪੰਜਾਬ ਸਰਕਾਰ ਕਹਿੰਦੀ ਸੀ ਕੁੜੀਆਂ ਦੀਆਂ ਜੁੰਨੀਆਂ ਰੋਲਦੀਆਂ ਨੇ ਧਰਨੇਾਂ 'ਚ ਤੇ ਅਸੀਂ ਇਹ ਨਹੀਂ ਹੋਣ ਦੇਵਾਂਗੇ ਤੁਸੀਂ ਉੱਥੇ ਦੇਖੋ ਕੁੜੀਆਂ ਨਾਲ ਕੀ ਬਤਮੀਜ਼ੀ ਹੋਈ ਹੈ ਤੁਸੀਂ ਉਹਨਾਂ ਦੀਆਂ ਵੀਡੀਓ ਸੋਣੋ ਪਿਛਲੇ ਸੰਗਰੂਰ ਦੇ ਧਰਨੇ 'ਚ ਤੇ ਪੰਜਾਬ ਸਰਕਾਰ ਤੇ ਹਜੇ ਵੀ ਸਹਿਿਰਦਤਾ ਨਾਲ ਇਸ ਨੂੰ ਨਹੀਂ ਲਈ ਲੈਂਦੀ ਤਾਂ ਅੌਲੇ ਐਤਵਾਰ ਨੂੰ ਅਸੀਂ ਸੰਗਰੂਰ ਦੇ ਵਿੱਚ ਫਿਰ ਧਰਨਾ ਪ੍ਰਦਰਸ਼ਨ ਕਰਾਂਗੇ ਸਿਰਫ 1158 ਸਾਇਕ ਪ੍ਰੋਫੈਸਰ ਹੀ ਨਹੀਂ ਸਾਡੇ ਨਾਲ ਕਿਸਾਨ ਜਥੇਬੰਦੀਆਂ ਡੈਮੋਕਰੈਟਿਕ ਫਿਊਚਰ ਫਰੰਟ ਤੇ ਹੋਰ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਉਹ ਉੱਥੇ ਆਉਣਗੇ ਸਾਡੇ ਪਰਿਵਾਰ ਆਉਣਗੇ ਪੰਜਾਬ ਸਰਕਾਰ ਆਪਣਾ ਵਿਚਾਰ ਲਵੇ ਤੇ ਉਥੇ ਜਿੰਨੀ ਵੱਧ ਵੱਧ ਫੋਰਸ ਹੁੰਦੀ ਆ ਲਾਵੇ ਠੀਕ ਹੈ ਲੱਗਦਾ ਤੁਹਾਨੂੰ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਵਧੀਆ ਕੰਮ ਕਰ ਰਿਹਾ ਸੀ ਮਾਸਟਰ ਕਹਿੰਦਾ ਸੀ ਅਸੀਂ ਇਹਨਾਂ ਟੀਚਰਾਂ ਦੇ ਬਹੁਤ ਹੱਕ ਦੀ ਗੱਲ ਕਰਾਂਗੇ ਮਾਸਟਰ ਮਹਿੰਦਰ ਸਿੰਘ ਮੁੰਡੇ ਨੇ ਪਹਿਲਾਂ ਵਾਸਤੇ ਹੀ ਗੁੱਟੇ ਨੇ ਜੀ ਸਭ ਤੋਂ ਆਮ ਤਾਂ ਹੀ ਮਾਲੋ ਮਾਸਟਰ ਨੇ ਪਾਈਆਂ ਜੀ ਇਹ ਗਲਤੀ ਹੋਈ ਹੈ ਜਦੋਂ بڑے ਲਿਖਿਆ ਵਰਗ ਸੀ ਉਹਨਾਂ ਨੇ ਹੀ ਵੋਟਾਂ ਪਾਈਆਂ ਇੱਕ ਬਦਲਾਅ ਦੀ ਸੋਚ ਚ ਜਦੋਂ ਆਮ ਲੱਗਿਆ ਬਦਲਾਅ ਆਇਆ ਬਦਲਾਅ ਤੁਸੀਂ ਦੇਖ ਰਹੇ ਹੋ ਐਤੋਂ ਪਹਿਲਾਂ 75 ਸਾਲਾਂ ਨੇ ਜਦੋਂ ਦਾ ਇੰਡੀਪੈਂਡੈਂਸ ਹੋਈ ਆ ਇਹ ਗ੍ਰੇਡ ਦੀ ਪੋਸਟ ਉੱਤੇ ਕਦੇ ਵੀ ਕੋਈ ਇਸ ਤਰ੍ਹਾਂ ਪ੍ਰਸ਼ੰਧਤ ਨਹੀਂ ਹੋਇਆ ਸੀ ਸਾਡੇ ਸਾਰੇ ਕੈਂਡੀਡੇਟਸ ਦੇ ਡਿਗਰੀਸ ਚੈੱਕ ਕਰ ਲਓ ਮਾਸਟਰਸ ਨੇ ਜੀਆਰਐਸ ਨੇ ਪੀਐਚਡੀਸ ਪੋਸਟ ਆਫ ਪ੍ਰੇਟਿੰਗ ਇੱਥੇ ਸਾਡੇ ਸਰ ਨੇ ਪੋਸਟ ਡਾਕਟਰੇਟ ਕੀਤੀ ਹੋਈ ਆ ਉਹਨਾਂ ਨੇ ਖੱਟ ਤੇ ਇਹਨਾਂ ਤੇ ਹੀ ਸਭ ਤੋਂ ਵੱਧ ਅੱਜ ਕੱਲ ਦਾ ਤਸ਼ੱਦਦ ਹੋਇਆ। ਭਰਤੀ ਵੇਲੇ ਤਾਂ ਬਾਹਰਲੇ ਸਟੇਟਾਂ ਦੇ ਬਹੁਤ ਨੌਜਵਾਨ ਰੱਖੇ ਜਾਦੇ ਆਂ, ਪੰਜਾਬ ਦੇ ਨੌਜਵਾਨ ਕੀ ਹੈਗੇ ਕਾਬਿਲ ਲੈਣੇ। ਪੰਜਾਬ ਦੇ ਨੌਜਵਾਨ ਕਾਬਿਲ ਹੈਗੇ ਨੇ ਪਰ ਪੰਜਾਬ ਦੀ ਜਿਹੜੀ ਸਿੱਖਿਆ ਨੀਤੀ ਹੈ 26 ਸਾਲਾਂ ਬਾਅਦ ਪ੍ਰੋਫੈਸਰਾਂ ਦੀ ਭਰਤੀ ਹੁੰਦੀ ਹੈ। ਤੁਸੀਂ ਦੱਸੋ ਕਾਲਜ ਕਿੱਦਾਂ ਚੱਲਣਗੇ ਪ੍ਰੋਫੈਸਰਾਂ ਤੋਂ ਬਿਨਾਂ? 26 ਸਾਲਾਂ ਬਾਅਦ ਪੰਜਾਬ ਦੇ ਇਤਿਹਾਸ ਏ 1152 ਸਾਲ ਪ੍ਰੋਫੈਸਰਾਂ ਦੀ ਭਰਤੀ ਹੋਈ ਸੀ। ਪੰਜਾਬ ਦੇ ਬੱਚੇ ਬਾਹਰ ਕਿਉਂ ਜਾ ਰਹੇ ਨੇ ਕਿਉਂਕਿ ਇੱਥੇ ਤੇਰੀ ਸਿੱਖਿਆ ਦਾ ਬੁਰਾ ਹਾਲ ਕੀਤਾ ਹੋਇਆ ਪੰਜਾਬ ਸਰਕਾਰ ਨੇ ਬੱਚੇ ਤਾਂ ਇੱਥੇ ਫੇਰ ਹੀ ਕਾਬਿਲ ਹੋਣਗੇ ਜੇ ਪੰਜਾਬ ਤੇਰੀ ਸਿੱਖਿਆ ਚੰਗੀ ਦੇਊਗੀ ਬੱਚਿਆਂ ਨੂੰ ਬੱਚੇ ਪ੍ਰਾਈਵੇਟਾਈਜੇਸ਼ਨ ਵੱਲ ਵਧ ਰਹੇ ਨੇ ਆ ਮੰਤਰੀ ਆਪ ਸਰਕਾਰ ਜਿੰਦਾਬਾਦ ਆਪ ਬੋਟਾ ਆਪ ਸਰਕਾਰ